ਮੇਰੀ ਮਾਂ ਦੇ ਜ਼ਮਾਨੇ 'ਚ ਵੀ ਕੁੜੀਆਂ ਭੱਜ ਜਾਂਦੀਆਂ ਹੁੰਦੀਆਂ ਸੀ।
ਅੱਛਾ।
ਉਹ ਗੱਲਾਂ ਮੇਰੀ ਮਾਂ ਨੇ ਸੁਣਾਈਆਂ ਹੈ। ਵਿਆਹੀਆਂ ਹੋਈਆਂ ਪੇਕੇ ਆ ਕੇ ਆਪਦੇ ਮਿੱਤਰਾਂ ਨੂੰ ਮਿਲਣ ਚਲੀਆਂ ਜਾਂਦੀਆਂ ਸੀ, ਉਹ ਗੱਲਾਂ ਵੀ ਮੇਰੀ ਮਾਂ ਨੇ ਸੁਣਾਈਆਂ ਹੋਈਆਂ। ਇਹ ਗੱਲਾਂ ਸ਼ੁਰੂ ਤੋਂ ਚਲਦੀਆਂ ਆ ਰਹੀਆਂ ਨੇ, ਪਰ ਉੱਥੇ ਮੈਂ ਇਹ ਨਹੀਂ ਕਹੂੰਗੀ ਕਿ ਹਰ ਵਾਰ ਔਰਤ ਹੀ ਕਸੂਰਵਾਰ ਹੁੰਦੀ ਸੀਗੀ, ਹੈ ਨਾ? ਉਹ ਪਤਾ ਨਹੀਂ ਕਿਹੋ ਜਿਹੀ ਸਾਈਕੋਲੋਜੀ ਹੋਊਗੀ ਜਾਂ ਕਿਸ ਤਰੀਕੇ ਦੇ ਨਾਲ ਉਹ ਵੱਡੀਆਂ ਹੋਈਆਂ ਹੋਣਗੀਆਂ, ਕੀ ਉਹਨਾਂ ਦੇ ਚੱਲਦਾ ਹੋਊਗਾ, ਉਹਦੇ ਬਾਰੇ ਮੈਂ ਗੱਲ ਨਹੀਂ ਕਰ ਸਕਦੀ, ਲੇਕਿਨ ਇਹ ਚੱਲਦਾ ਆਇਆ। ਪਰ ਮੈਂ ਇਹ ਕਹਿੰਦੀ ਹੁੰਦੀ ਹਾਂ, ਅੱਜ ਦੇ ਯੁੱਗ 'ਚ ਵੀ, ਉਸ ਯੁੱਗ 'ਚ ਵੀ, ਕਿ ਔਰਤ ਜਿਹੜੀ ਹੈ ਉਹ ਇਨਕੰਪਲੀਟ ਹੈ ਜੇ ਉਹਦੇ ਦਿਮਾਗ ਦੇ ਵਿੱਚ ਇਹੋ ਜਿਹੇ ਵਿਚਾਰ ਉਹਨੂੰ ਇਨਕਰੇਜ ਕਰਦੇ ਹੈਗੇ ਇਹ ਕੰਮ ਕਰਨ ਲਈ।
ਹੂੰ।
ਮੈਂ ਕਹਿੰਦੀ ਹਾਂ ਉਹ ਔਰਤ, ਉਹਦੇ 'ਚ ਔਰਤ 'ਚ ਔਰਤ ਨਹੀਂ ਹੈ, ਉਹ ਮਾਈਨਸ ਔਰਤ ਹੈ, ਮਨਫੀ ਹੈ ਉਹ। ਜਿਹੜੀ ਔਰਤ ਆਪਾਂ ਗੱਲ ਕਰ ਰਹੇ ਹਾਂ, ਆਪਣੇ ਬੱਚੇ ਦੇ ਨਾਲ ਸਿਰਹਾਣਾ ਲਾ ਕੇ, ਧਰਵਾਸਾ ਦੇ ਕੇ ਆਪ ਪਰਾਏ ਮਰਦ ਕੋਲ ਜਾ ਕੇ ਬਹਿ ਰਹੀ ਉਹਦੀ ਸੇਜ ਦੇ ਉੱਤੇ, ਉਹ ਔਰਤ ਹੈ? ਮੈਂ ਤਾਂ ਉਹਨੂੰ ਔਰਤ ਨਹੀਂ ਸਮਝਦੀ। ਸਭ ਤੋਂ ਦੁਨੀਆ ਤੇ ਪਿਆਰਾ ਉਹਨੂੰ ਉਹ ਆਪਣਾ ਅੰਸ਼ ਹੁੰਦਾ ਹੈ। ਜੇ ਉਹ ਉਹਨੂੰ ਵੀ ਧੋਖਾ ਦੇ ਜੂਗੀ, ਉਹਦਾ ਮਰਦ ਤਾਂ ਬੇਗਾਨਾ ਪੁੱਤ ਹੈ, ਉਹਨੂੰ ਧੋਖਾ ਦੇ ਦੂਗੀ ਉਹ, ਪਰ ਜੇ ਤੁਸੀਂ ਆਪਣੇ ਬੱਚੇ ਨੂੰ ਧੋਖਾ ਦੇ ਕੇ ਜਿਹੜੀ ਔਰਤ ਇਹ ਕਰਨ ਚਲੀ ਗਈ, ਵੀ ਉਹ ਐਡੀ ਵੱਡੀ ਚੀਜ਼ ਹੋ ਗਈ ਕੋਈ ਤੁਹਾਡੇ ਲਈ ਕਿ ਤੁਸੀਂ ਉਹ ਕੰਮ ਕਰਨ ਚਲੇ ਜਾਓ।
ਹੂੰ।